On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਬਟਾਲਾ ਦੇ ਪਿੰਡ ਸੇਖਵਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 30 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਜਿਹੜਾ ਇਹ ਨੌਜਵਾਨ ਸੀ, ਦੱਸਿਆ ਜਾ ਰਿਹਾ ਕਿ ਪਿਛਲੇ 3 ਸਾਲਾਂ ਤੋਂ ਇਹ ਨਸ਼ੇ ਦੇ ਟੀਕੇ ਲਾ ਰਿਹਾ ਸੀ ਤੇ ਚਿੱਟੇ ਨੇ ਇਸ ਦੀ ਜਾਨ ਲਈ ਹੈ। ਹਾਲਾਂਕਿ ਚਿੱਟਾ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਇੱਕ ਬਿਮਾਰੀ ਬਣਿਆ ਹੋਇਆ, ਇੱਕ ਦਲਦਲ ਬਣਿਆ ਹੋਇਆ। ਇਹ ਛੇਵਾਂ ਦਰਿਆ ਆਏ ਦਿਨ ਕਿਸੇ ਨਾ ਕਿਸੇ ਦੀ ਜਾਨ ਲੈ ਰਿਹਾ ਤੇ ਪਰਿਵਾਰ ਭੁੱਬਾਂ ਮਾਰ-ਮਾਰ ਰੋ ਰਿਹਾ। ਕੁਲਵਿੰਦਰ ਦੇ ਦੋ ਛੋਟੇ-ਛੋਟੇ ਬੱਚੇ ਵੀ ਨੇ ਤੇ ਇੱਕ ਉਸ ਦੀ ਪਤਨੀ ਵੀ ਹੈ, ਜਿਸ ਦਾ ਰੋਂਦਿਆਂ ਦਾ ਜਿਹੜਾ ਹਾਲ ਹੈ ਉਹ ਝੱਲਿਆ ਨਹੀਂ ਜਾਂਦਾ। ਤੇ ਉਸ ਦੀ ਮਾਂ ਦਾ ਕਹਿਣਾ ਹੈ ਕਿ ਇੱਕ ਪੁੱਤ ਉਸ ਦਾ ਪਹਿਲਾਂ ਵੀ ਇਸੇ ਦਲਦਲ ਦੇ ਵਿੱਚ ਚਲਾ ਗਿਆ ਸੀ। ਇਸੇ ਨਸ਼ੇ ਨੇ ਉਸ ਦੇ ਇੱਕ ਪੁੱਤ ਨੂੰ ਪਹਿਲਾਂ ਆਪਣੀ ਲਪੇਟ 'ਚ ਲੈ ਲਿਆ ਸੀ ਤੇ ਉਸ ਤੋਂ ਬਾਅਦ ਕੁਲਵਿੰਦਰ ਵੀ ਉਸੇ ਰਾਹ ਤੇ ਤੁਰਿਆ ਹੋਇਆ ਸੀ ਤੇ ਕੁਲਵਿੰਦਰ ਵੀ ਕਦੇ ਗੋਲੀਆਂ ਖਾਂਦਾ ਸੀ, ਕਦੇ ਨਸ਼ੇ ਦੇ ਟੀਕੇ ਲਾਉਂਦਾ ਸੀ ਤੇ ਪਿਛਲੇ 3 ਸਾਲਾਂ ਤੋਂ ਉਹ ਚਿੱਟੇ ਦਾ ਆਦੀ ਸੀ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਕੋਈ ਵੀ ਨਹੀਂ ਰਿਹਾ ਜਿਸ ਦੇ ਸਹਾਰੇ ਉਹ ਜ਼ਿੰਦਗੀ ਜੀ ਸਕਣ ਤੇ ਉਸਦੇ ਜਿਹੜੇ ਛੋਟੇ-ਛੋਟੇ ਬੱਚੇ ਨੇ ਉਹਨਾਂ ਦੀ ਅੱਖਾਂ ਵੀ ਇਸ ਤਰ੍ਹਾਂ ਨਮ ਨੇ ਕਿ ਉਹਨਾਂ ਨੂੰ ਵੇਖ ਕੇ ਹਰ ਕਿਸੇ ਦਾ ਦਿਲ ਧਾਹਾਂ ਮਾਰਦਾ ਹੈ। ਤੇ ਪਰਿਵਾਰ ਦਾ ਜਿਸ ਤਰ੍ਹਾਂ ਦਾ ਹੁਣ ਹਾਲ ਹੋਇਆ ਪਿਆ, ਇੱਕ ਪਾਸੇ ਮਾਂ ਰੋ ਰੋ ਕੁਰਲਾ ਰਹੀ ਹੈ ਤੇ ਦੂਜੇ ਪਾਸੇ ਪਤਨੀ ਵੀ ਚੀਕਾਂ ਮਾਰ ਕੇ ਇਹੀ ਕਹਿ ਰਹੀ ਹੈ ਕਿ ਮੇਰਾ ਤਾਂ ਛੱਡੋ, ਮੇਰੇ ਬੱਚਿਆਂ ਦਾ ਹੁਣ ਕੌਣ ਰਖਵਾਲਾ ਹੈ, ਮੇਰੇ ਬੱਚਿਆਂ ਦੀ ਜ਼ਿੰਦਗੀ ਹੁਣ ਕੌਣ ਸਫਲ ਕਰੇਗਾ, ਕੌਣ ਸਿਰੇ ਲਾਵੇਗਾ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਇਹ ਚਿੱਟਾ ਹੈ, ਆਮ ਦੁਕਾਨਾਂ ਤੋਂ ਵੀ ਮਿਲ ਜਾਂਦਾ ਹੈ ਤੇ ਪੁਲਿਸ ਚੌਂਕੀ ਵੀ ਮੌਜੂਦ ਹੈ, ਪਰ ਪੁਲਿਸ ਵਾਲੇ ਕੋਈ ਅਜਿਹਾ ਐਕਸ਼ਨ ਹੀ ਨਹੀਂ ਲੈਂਦੇ ਕਿ ਜਿਹੜੀ ਇਹ ਨਸ਼ੇ ਦੀ ਜਿਹੜੀ ਦਲਦਲ ਹੈ, ਜਿਹੜੀ ਨਸ਼ੇ ਦੀ ਵਪਾਰ ਕਰਨ ਵਾਲੇ ਹੈ, ਉਹਨਾਂ ਨੂੰ ਹੱਥ ਪਾਇਆ ਜਾ ਸਕੇ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਅੱਜ ਤਾਂ ਸਾਡਾ ਦੂਜਾ ਪੁੱਤ ਚਲਾ ਗਿਆ, ਪਹਿਲਾਂ ਇੱਕ ਪੁੱਤ ਵੀ ਇਸੇ ਛੇਵੇਂ ਦਰਿਆ ਦੇ ਵਿੱਚ ਰੁੜ ਗਿਆ ਸੀ ਤੇ ਉਸੇ ਦਰਿਆ ਦੇ ਵਿੱਚ ਅੱਜ ਜਿਹੜਾ ਕੁਲਵਿੰਦਰ ਸੀ, ਜਿਸ ਦੀ ਉਮਰ ਮਹਿਜ਼ ਅਜੇ 30 ਸਾਲ ਸੀ, ਤੇ ਉਹ ਇਸ ਦਲਦਲ ਦੇ ਵਿੱਚ ਹੀ ਚਲਾ ਗਿਆ। ਉਹ ਵੀ ਹੁਣ ਰੱਬ ਨੂੰ ਪਿਆਰਾ ਹੋ ਗਿਆ, ਮੁੜ ਕੇ ਉਹ ਕਦੇ ਨਹੀਂ ਆਵੇਗਾ ਤੇ ਉਸ ਦੀਆਂ ਤਸਵੀਰਾਂ ਤੇ ਉਸ ਦੀਆਂ ਯਾਦਾਂ ਹੀ ਹੁਣ ਉਸ ਦੇ ਮਾਂ-ਬਾਪ ਦਾ ਸਹਾਰਾ ਬਣਨਗੀਆਂ। ਹਾਲਾਂਕਿ ਮਾਂ ਦਾ ਕਹਿਣਾ ਹੈ ਕਿ ਇੱਕ ਪਤਨੀ ਹੈ ਤੇ ਦੋ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਦਾ ਸਹਾਰਾ ਹੁਣ ਕੌਣ ਬਣੇਗਾ, ਜ਼ਿੰਦਗੀ ਹੁਣ ਕਿਵੇਂ ਅੱਗੇ ਚੱਲੇਗੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਵੱਡਾ ਇਲਜ਼ਾਮ ਹੈ ਪੁਲਿਸ ਵਾਲਿਆਂ ਦੇ ਉੱਤੇ ਕਿ ਉਹਨਾਂ ਨੂੰ ਕਹਿਣਾ ਵੀ ਚਾਹੁੰਦੇ ਆ ਤੇ ਉਹਨਾਂ ਨੂੰ ਦੱਸਣਾ ਵੀ ਚਾਹੁੰਦੇ ਆ ਕਿ ਤੁਸੀਂ ਕਰ ਕੀ ਰਹੇ ਹੋ। ਜੇ ਇਹ ਛੇਵੇਂ ਦਰਿਆ ਦੇ ਵਿੱਚ ਇਸੇ ਤਰ੍ਹਾਂ ਹੀ ਲੋਕਾਂ ਦੇ ਪੁੱਤ ਰੁੜਦੇ ਰਹਿਣਗੇ, ਫਿਰ ਉਹਨਾਂ ਦਾ ਵਰਦੀ ਪਾਇਆਂ ਦਾ ਕੀ ਫਾਇਦਾ, ਉਹਨਾਂ ਦਾ ਸਾਡੇ ਰਾਖਿਆਂ ਬਣਨ ਦਾ ਕੀ ਫਾਇਦਾ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਜਿਹੜਾ ਇਹ ਨਸ਼ਾ ਹੈ ਦੁਕਾਨਾਂ ਤੋਂ ਆਮ ਮਿਲਦਾ ਹੈ, ਜਿਵੇਂ ਟਾਫੀਆਂ ਮਿਲਦੀਆਂ ਨੇ ਐਵੇਂ ਇਹ ਨਸ਼ਾ ਵਿਕਦਾ ਹੈ, ਪਰ ਕੋਈ ਵੀ ਪੁਲਿਸ ਅਫਸਰ, ਕੋਈ ਵੀ ਪੁਲਿਸ ਦਾ ਤੰਤਰ ਇਸ ਸਭ ਤੇ ਨੱਥ ਨਹੀਂ ਪਾਉਂਦਾ ਤੇ ਆਏ ਦਿਨ ਕਿਸੇ ਨਾ ਕਿਸੇ ਦਾ ਪੁੱਤ ਇਸ ਦਲਦਲ ਦੇ ਵਿੱਚ ਜਾ ਰਿਹਾ। ਹਾਲਾਂਕਿ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਨਸ਼ੇ ਦੇ ਨਾਲ ਲਗਭਗ ਕਾਫੀ ਹੱਦ ਤੱਕ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਗਲਤਾਨ ਹੋ ਚੁੱਕੇ ਨੇ। ਹਾਲਾਂਕਿ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਵੱਡੇ ਵਾਅਦੇ ਤੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ ਕਿ ਇੰਨਾ ਨਸ਼ਾ ਫੜਿਆ ਗਿਆ ਤੇ ਇੰਨੇ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਸੁਧਾਰ ਘਰਾਂ ਦੇ ਵਿੱਚ ਰੱਖਿਆ ਗਿਆ ਤੇ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਪਰ ਇਹ ਜਿਹੜੀ ਨਸ਼ੇ ਦੀ ਦਲਦਲ ਹੈ ਇਹ ਹਰ ਕਿਸੇ ਲਈ ਸਿਰਦਰਦੀ ਬਣੀ ਹੋਈ ਹੈ। ਤਿੰਨ ਸਰਕਾਰਾਂ ਪੰਜਾਬ ਦੇ ਵਿੱਚ ਆ ਚੁੱਕੀਆਂ ਨੇ ਤੇ ਤਿੰਨੇ ਸਰਕਾਰਾਂ ਦੇ ਉੱਤੇ ਲੋਕ ਲਾਹਨਤਾਂ ਪਾਉਂਦੇ ਨੇ ਤੇ ਕਹਿੰਦੇ ਨੇ ਕਿ ਜੇ ਨਸ਼ਾ ਇਸ ਤਰ੍ਹਾਂ ਹੀ ਵਿਕਦਾ ਰਹੇਗਾ ਤਾਂ ਫਿਰ ਨੌਜਵਾਨੀ ਤਾਂ ਫਿਰ ਖਤਮ ਹੀ ਸਮਝੋ। ਹਾਲਾਂਕਿ ਪੂਰੇ ਸੂਬੇ ਦੀ ਜਿਹੜੀ ਇਹ ਸਮੱਸਿਆ ਹੈ ਪਿੰਡ ਸੇਖਵਾਂ ਦੇ ਵਿੱਚ ਅੱਜ ਸੱਥਰ ਵਸਾ ਗਈ ਹੈ ਤੇ ਇੱਕ ਪੁੱਤ ਪਹਿਲਾਂ ਹੀ ਇਸ ਨਸ਼ੇ ਦੀ ਭੇਟ ਦੇ ਵਿੱਚ ਚੜ ਗਿਆ ਸੀ ਤੇ ਇੱਕ ਹੁਣ ਹੋਰ ਇਸੇ ਦਲਦਲ ਦੇ ਵਿੱਚ ਗਲਤਾਨ ਹੋ ਗਿਆ। ਤੇ ਮਾਪਿਆਂ ਦਾ ਕੀ ਕੀ ਕਹਿਣਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਇਹ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਸਾਡੇ ਪਿੰਡ ਦੇ ਵਿੱਚ ਵੀ ਚਿੱਟਾ ਵਿਕਦਾ, ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ, ਉਹ ਵੀ ਚਿੱਟੇ ਨਾਲ ਹੀ ਮਰਿਆ, ਟੀਕੇ ਲਾ ਲਾ ਕੇ ਚਿੱਟੇ ਦੇ। ਇਹ ਵੀ ਚਿੱਟੇ ਨਾਲ ਹੀ ਮਰਿਆ ਵਾ। ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ, ਇਹ ਵੀ ਗਿਆ ਜੇ। ਆ ਦੋ ਬੱਚੇ ਜੇ ਆ ਵੇਖ ਲਓ ਛੋਟੇ ਛੋਟੇ, ਆਹ ਦੀ ਘਰ ਦੀ ਆ। ਤੇ ਨਾ ਇਹਨਾਂ ਬਾਰੇ ਕੋਈ ਸੋਚੋ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ, ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ, ਮਤਲਬ ਮੰਨਦੇ ਕਾਰਵਾਈ ਨਹੀਂ ਕੋਈ ਹੁੰਦੀ। ਜੇ ਪੁਲਿਸ ਨੂੰ ਕੀਤੀ ਨਹੀਂ, ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਵਿੱਚ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਅਸੀਂ ਗਏ ਹੀ ਨਹੀਂ ਮੁੜ ਕੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਥਾਣਾ ਪਿੰਡ 'ਚ ਹੀ ਆ?
ਪਿੰਡ 'ਚ ਹੀ ਥਾਣਾ ਵਾ,
ਸ਼ਰੇਆਮ ਨਸ਼ਾ ਵਿਕਦਾ?
ਸਰੇਆਮ ਵਿਕਦਾ ਵਾ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਕਿ ਇਹ ਬੰਦ ਹੋਣਾ ਚਾਹੀਦਾ ਵਾ, ਬਾਕੀ ਤੇ ਬਚ ਜਾਣ ਚਲੋ। ਇਹ ਤਾਂ ਹੁਣ ਗਏ ਦੋਵੇਂ, ਇਹਨਾਂ ਦਾ ਇਹੋ ਬੱਚਾ ਸੀਗਾ, ਇਹ ਵੀ ਗਿਆ, ਇਹੋ ਰਹਿ ਗਿਆ ਸੀ।
ਪਿੰਡ 'ਚ ਨਸ਼ਾ ਇਦਾਂ ਵਿਕਦਾ ਸ਼ਰੇਆਮ?
ਇਦਾਂ ਹੀ ਵਿਕਦਾ ਕਿ ਸਰੇਆਮ ਵਿਕਦਾ ਤੇ ਤਾਂ ਹੀ ਲਾਉਣ ਡੇ ਆ, ਇਹਨਾਂ ਕਰਦੇ ਆ, ਨਹੀਂ ਤੇ ਕਿੱਥੋਂ ਕੁੜੀ ਆ।
ਗੋਲੀਆਂ ਦਾ ਤੇ ਕਿਤੇ ਇੱਥੇ ਬੰਤੀ ਕੋਈ ਨਹੀਂ ਗਾ ਜਿੰਨੀ ਗੋਲੀ ਵਿਕਦੀ ਆ।
ਗੋਲੀਆਂ ਗਾਲੀਆਂ ਵੀ ਬੜੀਆਂ ਇੱਥੇ ਵਿਕਦੀਆਂ ਵਾ ਸਰੇਆਮ। ਲੋਕਾਂ ਨੇ ਧੰਦੇ ਬਣਾਏ ਆ, ਬਿਜ਼ਨਸ ਕਰਨ ਡਏ ਆ, ਕੋਈ ਕਾਰਵਾਈ ਨਹੀਂ ਹੋਣ ਡਈ।
ਤੇ ਦੂਜਾ ਨੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸ਼ਿਆਂ ਤੇ ਲਾਤੇ, ਉਹਨਾਂ ਦਾ ਕਿਤੇ ਉਹਨੂੰ ਛੱਡ ਗਏ ਇਕੱਲੇ।
ਕਿੱਥੋਂ ਲੈ ਕੇ ਆਉਂਦਾ ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ?
ਇਹ 3-4 ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ। ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਇਹ ਬਣਾਉਣੀ ਆ, ਮੇਰੇ ਘਰ ਆ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਅਮਰੀਕਾ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ 'ਤੇ।
ਮੁੰਡਾ ਵਿਆਹਿਆ ਸੀਗਾ?
ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਤੁਹਾਡਾ ਪਹਿਲਾ ਮੁੰਡਾ ਨਸ਼ੇ ਨਾਲ ਮਰਿਆ ਮਾਤਾ?
ਹਾਂਜੀ।
ਉਹ ਕਦੋਂ ਮਰਿਆ ਜੀ?
ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇੱਦਾਂ ਹੋ ਗਿਆ।
ਇਹਨੇ ਟੀਕਾ ਕਿੱਥੇ ਲਾਇਆ ਸੀਗਾ?
ਇਹਨੇ ਟੀਕਾ ਦੂਜਾ ਨੀ ਬਾਂਹ 'ਚ ਹੀ ਲਾਉਂਦਾ ਰਿਹਾ ਵਾ।
ਘਰੇ ਲਾਇਆ, ਬਾਹਰ ਲਾਇਆ ਕਿਤੇ?
ਇਹ ਇੱਥੇ ਦੂਜਾ ਨੀ ਕਈ ਵਾਰੀ ਤਾਂ ਬਾਹਰ ਹੀ ਲਾ ਆਉਂਦਾ ਹੁੰਦਾ ਸੀ, ਕਈ ਵਾਰੀ ਘਰ ਜੇ ਕਿਤੇ ਇਹਨੇ ਲਾਉਣੇ ਤਾਂ ਅਸੀਂ ਇਹਨੂੰ ਆਖਣਾ ਨਾ ਲਾ, ਸਾਡੇ ਨਾਲ ਗਾੜੀ ਆਖਣਾ ਤੁਸੀਂ ਮੈਨੂੰ ਕਹਿੰਦੀਆਂ ਹੀ ਹੋ, ਤੇਰਾ ਘਰ ਦੀ ਨੇ ਵੀ ਖਿਝਣਾ, ਤੂੰ ਨਾ ਇਹ ਕਿਉਂ ਕਰਨਾ ਏਦਾਂ ਨਸ਼ਾ।
ਮਾਤਾ, ਫੜਿਆ ਫੁੜਿਆ ਵੀ ਗਿਆ ਪਹਿਲੇ?
ਨਹੀਂ, ਫੜਿਆ ਨਹੀਂ ਗਿਆ ਕਿਤੇ ਵੀ।
ਕਦੇ ਪੁਲਿਸ ਨੇ?
ਨਹੀਂ, ਕੋਈ ਪੁਲਿਸ ਨੇ ਕਾਰਵਾਈ ਪਿੰਡ 'ਚ ਕੀਤੀ ਨਹੀਂ ਭਾਜੀ।
ਤੁਸੀਂ ਕਦੀ ਕਿਹਾ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵਿਕਦਾ ਪਿੰਡ ਦੇ ਵਿੱਚ?
ਕਹਿੰਦੇ ਪੁਲਿਸ ਸਿਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ, ਨਸ਼ੇ ਤੇ ਕੋਈ ਕਾਰਵਾਈ ਨਹੀਂ ਇੱਥੇ ਹੁੰਦੀ ਵੀ।
ਕੀ?